ਤੀਆਂ ਉਹ ਤਿਉਹਾਰ ਹੈ ਜਿਸ ਨੂੰ ਪੰਜਾਬ ਦੀਆਂ ਮੁਟਿਆਰਾਂ ਬੜੇ ਚਾਅ ਨਾਲ ਉਡੀਕਦੀਆਂ ਹਨ। 1 ਅਗਸਤ ਦਿਨ ਸ਼ੁੱਕਰਵਾਰ ਦੁਪਹਿਰ 12 ਵਜੇ ਸੱਤ ਬਾਬਾ ਕਾਲੂ ਮੰਦਿਰ ਪਾਂਸ਼ਟਾ ਵਿਖੇ ਮਨਾਇਆ ਜਾ ਰਿਹਾ ਹੈ। ਪੇਸ਼ ਹਨ Radio Folk and Beats channel ਵੱਲੋਂ ਸੱਤ ਬਾਬਾ ਕਾਲੂ ਮੰਦਿਰ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਸ਼੍ਰੀ ਜਗਦੀਸ਼ ਪਰਮਾਰ ਅਤੇ ਪਿੰਡ ਦੀਆਂ ਔਰਤਾਂ ਨਾਲ ਇਸ ਸੰਬੰਧੀ ਕੀਤੀ ਗਈ ਗੱਲਬਾਤ ਦੇ ਕੁਝ ਅੰਸ਼।
ਸਤ ਬਾਬਾ ਕਾਲੂ ਮਹਾਰਾਜ ਜੀ ਕਾ। ਇਹ
ਸੱਚੇ ਦਰਬਾਰ ਕੀ ਜੈ।
ਇਹ ਸਾਵਣ ਮਹੀਨੇ ਦਾ ਤੀਆਂ ਦਾ ਤਿਉਹਾਰ ਅਸੀਂ ਹਰ ਸਾਲ ਮਨਾਇਆ ਜਾ ਰਿਹਾ ਹੈ। ਅਸੀਂ ਸੱਤ ਬਾਬਾ ਕਾਲੂ ਜੀ ਦੇ ਮੰਦਿਰ ਦੀ ਤੇ ਸਮਾਧ ਤੇ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ।
ਇਹਦੇ ਵਿੱਚ ਬਈ ਜੋ ਕੁੜੀਆਂ ਵਹੁਟੀਆਂ ਸਾਰਿਆਂ ਨੂੰ ਸਾਡਾ ਇਹ ਮਕਸਦ ਹੁੰਦਾ, ਜਿਹੜੇ ਕਿ ਇਕੱਲੇ ਇਕੱਲੇ ਹੋ ਕੇ ਬੈਠੇ ਆ, ਫੋਨਾਂ ਦੇ ਵਿੱਚ ਵੜੇ ਰਹਿੰਦੇ ਆ, ਤੇ ਇਕੱਠੀਆਂ ਹੋਣ ਬੀਬੀਆਂ, ਬੱਚੇ, ਸਾਰਿਆਂ ਨੂੰ ਪਤਾ ਲੱਗੇ, ਇਕੱਠੇ ਹੋ ਕੇ ਬੋਲੀਆਂ, ਗਿੱਧਾ, ਸੁਹਾਗ, ਘੋੜੀਆਂ ਤੇ ਭੰਗੜਾ, ਕਿੱਕਲੀ, ਹਰ ਚੀਜ਼ ਕਰਨ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਤੇ ਕਿੱਦਾਂ ਕਿੱਦਾਂ ਮਾਪੇ ਆਪਣੇ ਬੱਚਿਆਂ ਨੂੰ ਵੀ ਦਿਖਾਲਣ ਤੇ ਇਕੱਠੇ ਹੋਣ ਤੇ ਐਦਾਂ ਰਲ ਮਿਲ ਕੇ ਰਹਿਣਾ ਚਾਹੀਦਾ। ਤੇ ਬੱਚਿਆਂ ਦੀ ਪੀੜ੍ਹੀ ਨੂੰ ਸਾਰਿਆਂ ਨੂੰ ਪਤਾ ਲੱਗੇ। ਦੇਖੋ, ਜਿੱਦਾਂ ਕੁੜੀਆਂ ਘਰ ਵਿੱਚ ਦੁਖੀ ਹੁੰਦੀਆਂ, ਸਾਉਣ ਮਹੀਨੇ ਵਿੱਚ ਕੁੜੀਆਂ ਜਿੱਦਾਂ ਆਉਂਦੀਆਂ, ਫਿਰ ਸਾਰੀਆਂ ਇਕੱਠੀਆਂ ਹੋ ਕੇ ਇੱਕ ਦੂਜੇ ਆਪਣੇ ਦਿਲਾਂ ਦੀ ਗੱਲਾਂ ਕਰਦੇ, ਖੁਸ਼ੀਆਂ ਮਨਾਉਂਦੀਆਂ ਹੋਈਆਂ, ਪੀਂਘਾਂ ਝੂਟਦੀਆਂ ਤੇ ਨਾਲ ਨਾਲ ਗਾਉਂਦੀਆਂ, ਨਾਲ ਨਾਲ ਗਿੱਧੇ ਪਾਉਂਦੀਆਂ, ਸਾਰੀ ਖੁਸ਼ੀ ਚ ਆ ਜਾਂਦੀਆਂ, ਜੋ ਦੁੱਖ ਆ ਸਭ ਭੁੱਲ ਜਾਂਦੀਆਂ। ਬੁੱਢੀ ਹੋਵੇ, ਚਾਹੇ ਕੋਈ ਜਵਾਨ ਹੋਵੇ, ਚਾਹੇ ਕੋਈ ਕੁਆਰੀ ਹੋਵੇ ਜਾਂ ਵਿਆਹੀ ਹੋਵੇ, ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਸਾਰੀਆਂ ਦਾ ਇਹ ਪ੍ਰੋਗਰਾਮ ਹੁੰਦਾ ਹੈ ਜੀ। ਸਾਰੀਆਂ ਬੀਬੀਆਂ ਅੱਗੇ ਬੇਨਤੀ ਹੈ ਕਿ ਜੋ ਵੀ ਜਿੱਥੇ ਜਿੱਥੇ ਤੱਕ ਸਾਡੀ ਆਵਾਜ਼ ਸੁਣਦੀ ਆ, ਸਾਰੀਆਂ ਬੀਬੀਆਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਸਤ ਬਾਬਾ ਕਾਲੂ ਦੀ ਸਮਾਧ ਤੇ।
ਜੈ। ਬਾਬੇ ਦੇ ਰੌਣਕਾਂ ਲੱਗੀਆਂ ਰਹਿਣ ਸਦਾ ਹੀ।
ਅਸੀਂ ਬਾਬਾ ਕਾਲੂ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਤੀਆਂ ਦਾ ਤਿਉਹਾਰ ਆ, ਅਸੀਂ ਆਪਣੇ ਮੰਦਿਰ ਦੇ ਵਿੱਚ ਇੱਥੇ ਮਨਾਵਾਂਗੇ ਔਰ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਆ, ਜਿੰਨੀਆਂ ਸਾਡੀਆਂ ਬੀਬੀਆਂ, ਮਾਈਆਂ, ਭੈਣਾਂ ਆ ਸਾਡੀਆਂ, ਉਹ ਸਾਰੀਆਂ ਇੱਥੇ ਆਉਣ ਔਰ ਸਾਡੇ ਨਾਲ ਸਾਥ ਕਰਨ, ਜਿਹੜਾ ਅਸੀਂ ਮਿਲ ਜੁਲ ਕੇ ਇਹ ਤਿਉਹਾਰ ਮਨਾਈਏ ਔਰ ਲੋਕਾਂ ਨੂੰ ਇੱਕ ਇਹ ਸੁਨੇਹਾ ਦਈਏ ਵੀ ਅਸੀਂ ਇਕੱਠੇ ਰਹੀਏ ਸਮਾਜ ਦੇ ਵਿੱਚ। ਜਿੱਦਾਂ ਅਸੀਂ ਸਭ ਇਸ ਵੇਲੇ ਅਲੱਗ-ਅਲੱਗ ਹੋਏ ਹਾਂ, ਕੋਈ ਇੱਧਰ ਗਰੁੱਪ ਬਣਾ ਕੇ ਮਨਾਉਣ ਲੱਗਾ, ਕੋਈ ਉੱਧਰ ਮਨਾਉਂਦਾ। ਅਸੀਂ ਕਹਿੰਦੇ ਹਾਂ ਵੀ ਸਾਡੇ ਇਸ ਜਗ੍ਹਾ ਤੇ ਆਓ ਔਰ ਉਹਦਾ ਅਸੀਂ ਅਰੇਂਜਮੈਂਟ ਕੀਤਾ ਹੋਇਆ ਵੀ ਅਸੀਂ ਬੀਬੀਆਂ ਨੂੰ ਜਿਹੜਾ ਤੀਆਂ ਦੇ ਉਪਲਕਸ਼ ਦੇ ਵਿੱਚ ਜਿਹੜੇ ਬੰਗਾਂ, ਚੂੜੀਆਂ ਵਗੈਰਾ ਮੰਦਰ ਵੱਲੋਂ ਅਰੇਂਜ ਕਰਾਂਗੇ ਔਰ ਚਾਹ ਪਾਣੀ ਦਾ ਅਰੇਂਜਮੈਂਟ ਕਰਾਂਗੇ ਇੱਥੇ।
ਸਾਰਾ ਕੁਝ ਮੈਂਬਰਾਂ ਨੇ।
ਬਾਕੀ ਸਾਡੇ ਸਾਰੇ ਬੰਦੇ, ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਫੁੱਲ ਸਪੋਰਟ ਕਰੂਗੀ ਉਹਦੇ ਵਿੱਚ।
ਬੀਬੀਆਂ ਸਾਰੀਆਂ ਦੇ ਅੱਗੇ ਬੇਨਤੀ ਆ ਵੀ ਇੱਥੇ ਹੁੰਮ ਹੁਮਾ ਕੇ ਪਹੁੰਚਣ, ਜਿੰਨਾ ਵੀ ਹੋ ਸਕਦਾ ਸਾਡੀ ਕਮੇਟੀ ਵੱਲੋਂ ਫੁੱਲ ਸਪੋਰਟ ਕਰਾਂਗੇ ਉਹਨਾਂ ਦੀ, ਜੋ ਮਦਦ ਚਾਹੀਦੀ ਆ ਦੇਵਾਂਗੇ।
ਸਾਰੀਆਂ ਬੀਬੀਆਂ ਅੱਗੇ ਬੇਨਤੀ ਆ, ਜੋ ਕੱਲ ਕੱਲੀਆਂ ਮਨਾਉਂਦੀਆਂ ਆ ਤੀਆਂ ਦੇ ਤਿਉਹਾਰ, ਸਾਰੀਆਂ ਇੱਥੇ ਬਾਬਾ ਕਾਲੂ ਸਮਾਧ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਦਿਨ ਸ਼ੁੱਕਰਵਾਰ, ਪਹਿਲੀ ਤਰੀਕ ਦੇ 12 ਵਜੇ ਦਾ ਟਾਈਮ, ਇਸ ਟਾਈਮ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਸਾਰੀ ਤਿਆਰੀ ਹੋ ਜਾਣੀ, ਸਭ ਨੇ ਪਹੁੰਚਣਾ ਜ਼ਰੂਰੀ।
ਜੈਕਾਰਾ ਸਤ ਬਾਬਾ ਕਾਲੂ ਮਹਾਰਾਜ ਜੀ ਕਾ।
ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ ਨਾਨਕਾ। ਆਈਂ ਬਾਬਾ ਨਾਨਕਾ, ਜਾਈਂ ਬਾਬਾ ਨਾਨਕਾ, ਘਰ ਘਰ ਮੇਲ ਕਰਾਈਂ ਬਾਬਾ ਨਾਨਕਾ, ਘਰ ਘਰ ਮੇਲ ਕਰਾਈਂ ਬਾਬਾ ਨਾਨਕਾ। ਜੈਕਾਰਾ ਸਤ ਬਾਬਾ ਕਾਲੂ ਮਹਾਰਾਜ ਜੀ ਕਾ, ਬੋਲ ਸਾਚੇ ਦਰਬਾਰ ਜੈ।
इस बार और धूमधाम से सारे कमेटी मेंबरों ने मनाएंगे, तन मन धन से सहयोग करेंगे, लंगर पानी, चाय पानी का प्रोग्राम चलेगा।
ਬਾਬਾ ਜੀ, ਅਸੀਂ ਤੀਆਂ ਦਾ ਤਿਉਹਾਰ ਮਨਾਉਣਾ ਸਾਰਿਆਂ ਰਲ ਕੇ, ਤੁਸੀਂ ਸਾਡੇ ਅੰਗ ਸੰਗ ਰਹਿਣਾ, ਆਪਣੇ ਦਰਬਾਰ ਤੇ ਖੁਸ਼ੀਆਂ ਮਨਾਉਣੀਆਂ, ਇੱਦਾਂ ਹੀ ਖੁਸ਼ੀਆਂ ਮੰਨਦੀਆਂ ਜਾਣ ਬਸ।